ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੇ ਖੇਤ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਫਤਿਹਗੜ੍ਹ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਅੱਜ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਸਭਾ ਦਾ ਆਯੋਜਨ ਕੀਤਾ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਆਉਣ ਲਈ ਉਚੇਚੇ ਪ੍ਰਬੰਧ ਕੀਤੇ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਵੀ ਪ੍ਰਬੰਧ ਕੀਤੇ ਜਾ ਰਹੇ ਨੇ। ਕਹਿਣ ਤੋਂ ਭਾਵ ਦੁਨੀਆ ਦੇ ਹਰ ਕੋਨੇ ਵਿੱਚੋਂ ਇੱਥੇ ਗੁਰੂ ਨਾਨਕ ਨਾਮ ਲੇਵਾ ਸਿਖਾ ਰਹੇ ਨੇ ਤਾਂ ਜੋ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਸੀਂ ਆਪਣੀ ਹਾਜ਼ਰੀ ਲਵਾ ਸਕੀਏ। ਸੋ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜਿਹੜੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਲਈ ਆ ਰਹੀਆਂ ਨੇ, ਸ਼ਹੀਦਾਂ ਦੇ ਮੁਬਾਰਕ ਚਰਨਾਂ ਵਿੱਚ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆ ਰਹੀਆਂ ਨੇ, ਉਹ ਕਿਵੇਂ ਵਹੀਰਾਂ ਘੱਤ ਕੇ ਜਦੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ ਤੇ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਚੇਚੇ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਪ੍ਰੋਪਰ ਲਾਈਨ ਦੇ ਵਿੱਚ ਲੱਗ ਕੇ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰ ਸਕਣ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਮੈਂ, ਮੇਰੀ ਫੈਮਿਲੀ ਸਾਰੀ, ਮੇਰਾ ਬੇਟਾ ਆਇਆ ਨਾਲ। ਅਸੀਂ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਸਤੇ ਇੱਧਰ ਉਹਨਾਂ ਨੂੰ ਨਤਮਸਤਕ ਹੋਣ ਆਏ ਹਾਂ ਗੁਰਦੁਆਰਾ ਸਾਹਿਬ 'ਚ। ਤੇ ਅਸੀਂ ਆਪਣੇ ਬੱਚਿਆਂ ਨੂੰ ਅੱਗੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਸਿੱਖੀ ਨਾਲ ਜੁੜੋ, ਤੁਹਾਨੂੰ ਬ- ਪਤਾ ਲੱਗੇ ਸ਼ਹਾਦਤ ਬਾਰੇ ਕਿ ਸਾਡੇ ਵੱਡਿਆਂ ਨੇ ਤੁਹਾਡੇ ਬਾਰੇ ਕੀ ਕੀ ਕੀਤਾ, ਕਿੰਨੀ ਕੁਰਬਾਨੀਆਂ ਦਿੱਤੀਆਂ ਗਈਆਂ, ਤੇ ਤਾਂ ਕਿ ਤੁਹਾਨੂੰ ਅੱਗੇ ਅੱਗੇ ਵਾਲੀ ਪੀੜ੍ਹੀ ਨੂੰ ਯਾਦ ਰਹੇ ਸਾਰਾ ਕੁਝ ਕਿ ਹਾਂ ਬਈ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਨੇ ਕੀ ਕੀ ਸਿੱਖੀ ਵਾਸਤੇ ਕੀਤਾ, ਕੁਰਬਾਨੀ ਦਿੱਤੀ।
ਲੈਣ ਜੋ ਤੇਰਾ ਨਾਉ, ਹਉ ਕੁਰਬਾਨੈ ਜਾਉ ਤਿਨਾ ਕੇ।
ਸ਼ਹੀਦਾਂ ਦੇ ਸਥਾਨ ਤੇ ਨਮਨ ਕਰਨ ਆਏ ਹਾਂ। ਇਨ- ਇਹਨਾਂ ਦੀ ਕੁਰਬਾਨੀ ਸਦਕਾ ਹੀ ਅਸੀਂ ਇਸ ਇਸ ਸਮੇਂ ਸਾਡਾ ਵਜੂਦ ਹੈ।
ਤੇਰਾ ਨਾਉ।
ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਹਾਂ, ਨਤਮਸਤਕ ਹੋਣ ਆਏ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਨੀਹਾਂ ਵਿੱਚ ਚਿਣਿਆ ਸੀ ਤੇ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਪਹੁੰਚੇ ਹਾਂ।
ਇਹ ਤਨ ਮਾਇਆ ਪਾਹਿਆ ਪਿਆਰੇ, ਲੀਥੜਾ ਲਾਭ ਰੰਗਾਏ।
ਇੰਨਾ ਸਕੂਨ ਮਿਲਿਆ, ਇੰਨਾ ਸਕੂਨ ਮਿਲਿਆ ਇੱਥੇ ਆ ਕੇ, ਪੁੱਛੋ ਨਾ। ਰਾਤ ਸਾਰੀ ਰਾਤ ਬਸ ਹਾਜ਼ਰੀ ਭਰੀ ਹੈ ਜੀ। ਤੇ ਬਹੁਤ ਹੀ ਬਹੁਤ ਸਾਰਿਆਂ ਨੂੰ ਸੇਧ ਲੈਣ ਦੀ ਜ਼ਰੂਰਤ ਹੈ ਕਿ ਸਾਡੇ ਬੱਚੇ ਜੋ ਸਿੱਖੀ ਤੋਂ ਦੂਰ ਜਾ ਰਹੇ ਨੇ, ਉਹਨਾਂ ਨੂੰ ਸਿੱਖੀ ਵੱਲ ਮੋੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਥੇ ਆਉਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ। ਬੱਚਿਆਂ ਨੂੰ ਸਾਲ 'ਚ ਘੱਟੋ ਘੱਟ ਦੋ ਤਿੰਨ ਵਾਰੀ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਜ਼ਰੂਰ ਇਹਨਾਂ ਦਿਨਾਂ 'ਚ, ਸ਼ਹੀਦੀ ਦੇ ਦਿਨਾਂ 'ਚ ਜ਼ਰੂਰ ਜੋੜ ਮੇਲੇ 'ਤੇ ਜ਼ਰੂਰ ਲੈ ਕੇ ਆਉਣਾ ਚਾਹੀਦਾ ਬੱਚਿਆਂ ਨੂੰ, ਤਾਂ ਕਿ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾ ਸਕੇ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਵਹ ਮੌਤ ਵੀ ਹਯਾਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਅਤੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਅਸੀਂ ਸੁਭਾਇਮਾਨ ਹਾਂ। ਜੀ ਹਾਂ, ਇਹ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਨਹੀਂ ਸਗੋਂ ਲੱਖਾਂ ਦੀ ਤਾਦਾਦ ਵਿੱਚ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਇਸ ਥਾਂ ਤੇ, ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਲਈ ਆ ਰਹੀਆਂ ਨੇ, ਸਾਹਿਬਜ਼ਾਦਿਆਂ ਦੇ ਚਰਨਾਂ 'ਚ ਆਪਣੇ ਆਪ ਨੂੰ ਸਮਰਪਿਤ ਕਰਨ ਵਾਸਤੇ ਆ ਰਹੀਆਂ ਨੇ। ਸੋ ਇਸੇ ਸਬੰਧ ਵਿੱਚ ਇਹਨਾਂ ਇਤਿਹਾਸਕ ਦਿਹਾੜਿਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪੁਰਜ਼ੋਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀਆਂ ਸੰਗਤਾਂ ਇਸ ਥਾਂ ਤੇ ਆਈਆਂ ਨੇ ਉਹਨਾਂ ਨੂੰ ਸਿੱਖ ਇਤਿਹਾਸ ਗੁਰਬਾਣੀ ਨਾਲ ਜੋੜਿਆ ਜਾ ਸਕੇ। ਸੋ ਇਸੇ ਤਹਿਤ ਸਿੱਖ ਅਜਾਇਬ ਘਰ ਦੀ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦਾ ਇਤਿਹਾਸ ਬਾਖੂਬੀ ਢੰਗ ਨਾਲ ਦਰਸਾਇਆ ਗਿਆ ਹੈ, ਤਾਂ ਜੋ ਸਾਡੇ ਆਉਣ ਵਾਲੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪਨੀਰੀ ਨੂੰ, ਜਿਹੜੇ ਬੱਚੇ ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਲਈ ਆ ਰਹੇ ਨੇ, ਉਹ ਇਸ ਅਜਾਇਬ ਘਰ ਨੂੰ ਦੇਖ ਕੇ ਆਪਣੇ ਆਪ ਨੇ ਆਪਣੇ ਇਤਿਹਾਸ ਤੇ ਮਾਣ ਕਰ ਸਕਣ। ਸੋ ਮੈਂ ਅੱਜ ਉਸ ਅਜਾਇਬ ਘਰ ਦੇ ਵਿੱਚ ਤੁਹਾਡੀਆਂ ਇਤਿਹਾਸ ਨਾਲ ਸਾਂਝਾਂ ਪਾਵਾਂਗਾ। ਤੁਸੀਂ ਵੇਖ ਸਕਦੇ ਹੋ ਕਿਵੇਂ ਚਿੱਤਰਕਾਰਾਂ ਨੇ ਸਿੱਖ ਇਤਿਹਾਸ ਨੂੰ ਚਿੱਤਰਕਾਰਾਂ ਰਾਹੀਂ ਦਰਸਾ ਦਿੱਤਾ। ਗੰਗੂ ਰਾਮ ਜੋ ਗੁਰੂ ਘਰ ਦਾ ਪਹਿਲਾ ਰਸੋਈਆ ਸੀ, ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਖੇੜੀ ਲੈ ਕੇ ਆਇਆ। ਇਹ ਉਹ ਚਿੱਤਰ ਦ੍ਰਿਸ਼ ਪੇਸ਼ ਕਰਦਾ ਹੈ। ਧਨ ਤੇ ਲਾਲਚ ਤੇ ਇਨਾਮ ਲੈਣ ਲਈ ਗੁਰੂ ਪਰਿਵਾਰ ਨੂੰ ਮੁਗਲ ਹਕੂਮਤ ਦੇ ਕੋਲ ਫੜਾ ਕੇ ਉਹਨਾਂ ਬੜਾ ਵੱਡਾ ਜ਼ੁਲਮ ਕਮਾਇਆ। ਸੱਚਮੁੱਚ ਜਦੋਂ ਇਤਿਹਾਸ ਦੇ ਵਿੱਚ ਗੰਗੂ ਬ੍ਰਾਹਮਣ ਦਾ ਨਾਮ ਪੜ੍ਹਦੇ ਹਾਂ ਤੇ ਇੱਕ ਲਾਲਚੀ ਇਨਸਾਨ ਦੇ ਰੂਪ ਵਿੱਚ ਉਹਦਾ ਨਾਮ ਆਉਂਦਾ। ਹਾਲਾਂਕਿ ਲੰਬਾ ਸਮਾਂ ਗੁਰੂ ਘਰ ਦਾ ਰਸੋਈਆ ਸੀ, ਗੁਰੂ ਪਾਤਸ਼ਾਹ ਦੀ ਸੇਵਾ ਕੀਤੀ ਸੀ, ਪਰੰਤੂ ਚਾਰ ਟਕਿਆਂ ਦੀ ਖਾਤਰ ਮਨ ਵਿੱਚ ਲਾਲਚ ਆ ਗਿਆ ਕਿ ਮੈਨੂੰ ਹਕੂਮਤ ਦੇ ਵੱਲੋਂ ਵੱਡਾ ਵੱਡਾ ਇਨਾਮ ਮਿਲੇਗਾ, ਮੈਂ ਗੁਰੂ ਪਾਤਸ਼ਾਹ ਦੇ ਬੱਚਿਆਂ ਨੂੰ, ਮਾਤਾ ਜੀ ਨੂੰ ਹਕੂਮਤ ਦੇ ਕੋਲ ਫੜਾ ਦੇਵਾਂਗਾ। ਪਰੰਤੂ ਇੱਕ ਲਾਲਚ ਦੇ ਸਦਕਾ ਉਹਨੇ ਇੰਨਾ ਵੱਡਾ ਕਹਿਰ ਕਮਾ ਦਿੱਤਾ। ਇੱਥੇ ਹੀ ਬਸ ਨਹੀਂ, ਜਦੋਂ ਹਕੂਮਤ ਨੂੰ ਦੱਸਿਆ ਗਿਆ ਕਿ ਗੰਗੂ ਦੇ ਘਰ ਮਾਤਾ ਜੀ ਮੌਜੂਦ ਨੇ, ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਮੌਜੂਦ ਨੇ, ਤੇ ਬਕਾਇਦਾ ਹਕੂਮਤ ਨੇ ਫੌਜੀ ਸੈਨਾ ਭੇਜ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗੱਡੇ ਬਿਠਾ ਕੇ ਮੋਰਿੰਡੇ ਤੋਂ ਮਾਤਾ ਗੁਜਰੀ ਅਤੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਮੁਗਲ ਸਿਪਾਹੀ ਰੱਥ ਵਿੱਚ ਬਿਠਾ ਕੇ ਬੱਸੀ ਦੇ ਥਾਣੇ ਵਿੱਚ ਲਿਆਂਦੇ ਨੇ। ਜੀ ਹਾਂ, ਉਸ ਥਾਣੇ 'ਚ ਰੱਖਿਆ ਜਾਂਦਾ ਹੈ। ਜਦੋਂ ਰਸਤੇ 'ਚੋਂ ਲੰਘਦੇ ਨੇ ਮੋਰਿੰਡੇ ਤੋਂ, ਤੇ ਇੱਕ ਨਹੀਂ ਅਨੇਕਾਂ ਹੀ ਸ਼ਰਧਾਲੂਆਂ ਨੇ ਗੁਰੂ ਪਾਤਸ਼ਾਹ ਜੀ ਦੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਵੇਖਿਆ ਕਿਵੇਂ ਰੱਥ ਵਿੱਚ ਜਾ ਰਹੇ ਨੇ। ਪਰੰਤੂ ਸਮਾਂ ਉਹ ਵੀ ਚੇਤੇ ਕਰੀਏ ਜਦੋਂ ਪੋਹ ਦੀਆਂ ਰਾਤਾਂ ਸੀ। ਪੋਹ ਦੀਆਂ ਰਾਤਾਂ ਜ਼ਿਆਦਾਤਰ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਸਤਾਉਂਦੀਆਂ ਨੇ। ਹੱਡਾਂ ਨੂੰ ਚੀਰਦੀ ਹੋਈ ਠੰਡ, ਜਦੋਂ ਇਹ ਠੰਡ ਬੱਚਿਆਂ ਤੇ ਬਜ਼ੁਰਗਾਂ ਨੂੰ ਲੱਗਦੀ ਹੈ ਤੇ ਉਹ ਠੰਡਾ ਬੁਰਜ ਵੀ ਚੇਤੇ ਆਉਂਦਾ ਹੈ, ਜਦੋਂ ਪੋਹ ਦੀ ਹੱਡਾਂ ਨੂੰ ਚੀਰਦੀ ਹੋਈ ਠੰਡ ਵਿੱਚ ਦਾਦੀ ਮਾਂ ਦੀ ਗੋਦ ਵਿੱਚ ਮਮਤਾ ਦਾ ਨਿੱਘ ਮਾਣਦੇ ਗੁਰੂ ਕੇ ਲਾਲ। ਸੱਚਮੁੱਚ ਜਗਦੀਸ਼ ਸਿੰਘ ਬਰਾੜ ਦੇ ਵੱਲੋਂ ਇਹ ਚਿੱਤਰ ਉਲੀਕਿਆ ਗਿਆ, ਇਤਿਹਾਸ ਨੂੰ ਦਰਸਾਇਆ ਗਿਆ ਕਿਵੇਂ ਸਾਹਿਬਜ਼ਾਦਿਆਂ ਦੇ ਕੋਲ ਨਾ ਕੋਈ ਰਜਾਈ, ਨਾ ਕੋਈ ਤਲਾਈ, ਨਾ ਕੋਈ ਬਿਸਤਰਾ, ਮਾਤਾ ਜੀ ਕੇਵਲ ਆਪਣੀ ਨਿੱਘੀ ਗੋਦ ਦੇ ਰਹੇ ਨੇ ਤੇ ਨਾਲ ਗੁਰਬਾਣੀ ਅਤੇ ਇਤਿਹਾਸ ਦੀ ਗੁੜ੍ਹਤੀ ਦਿੰਦੇ ਪਏ ਨੇ, ਤਾਂ ਜੋ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਆਪਣੇ ਵਿਰਸੇ ਤੇ ਮਾਣ ਹੋ ਸਕੇ। ਅੱਗੇ ਆਉਣ ਵਾਲਾ ਸਮਾਂ ਮਾਤਾ ਜੀ ਨੂੰ ਪਤਾ ਸੀ ਕਿਹੋ ਜਿਹਾ ਹੈ, ਹਕੂਮਤ ਨੇ ਕਹਿਰ ਕਮਾਣਾ ਹੈ ਤੇ ਸੱਚਮੁੱਚ ਉਹ ਕਹਿਰ ਹੋਇਆ ਵੀ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਤੁਸੀਂ ਵੇਖ ਸਕਦੇ ਹੋ ਉਹ ਅਜਾਇਬ ਘਰ, ਉਹ ਚਿੱਤਰ ਪ੍ਰਦਰਸ਼ਨੀ ਜਿਹੜੀ ਕਿ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਗਾਈ ਗਈ ਹੈ, ਤਾਂ ਜੋ ਇੱਥੇ ਆਉਣ ਵਾਲੀਆਂ ਸੰਗਤਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਇਹਨਾਂ ਸਿੱਖਿਆਵਾਂ ਦੇ ਸਦਕਾ ਹੀ ਸਾਹਿਬਜ਼ਾਦੇ ਜੈਕਾਰੇ ਛੱਡਦੇ ਹੋਏ ਨੀਹਾਂ ਦੇ ਵਿੱਚ ਖੜ ਜਾਂਦੇ ਨੇ। ਤੇ ਇੱਕ ਅਗਲੀ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਗਦੀਸ਼ ਸਿੰਘ ਬਰਾੜ ਦੇ ਵੱਲੋਂ ਇਸ ਅਜਾਇਬ ਘਰ ਵਿੱਚ ਲਗਾਈ ਗਈ ਹੈ, ਕਿਵੇਂ ਦਾਦੀ ਮਾਂ ਸਾਹਿਬਜ਼ਾਦਿਆਂ ਦੇ ਸਿਰ ਤੇ ਦਸਤਾਰਾਂ ਬੰਨ੍ਹਦੇ ਨੇ। ਇਹ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿਹੜੇ ਵੀ ਇਸ ਪ੍ਰੋਗਰਾਮ ਦਾ ਲਾਹਾ ਲੈ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਿਵੇਂ ਅੱਤ ਦੀ ਕਹਿਰ ਦੇ ਠੰਡ ਦੇ ਵਿੱਚ ਵੀ ਬਜ਼ੁਰਗਾਂ ਨੇ ਸਾਹਿਬਜ਼ਾਦਿਆਂ ਦੇ ਸਿਰ ਤੇ ਦਸਤਾਰਾਂ ਸਜਾਈਆਂ। ਪਰੰਤੂ ਅਫਸੋਸ, ਜਦੋਂ ਅੱਜ ਅਸੀਂ ਸਿੱਖ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਅਲੋਪ ਹੁੰਦੀਆਂ ਵੇਖ ਰਹੇ ਹਾਂ ਤੇ ਬੜੀ ਸ਼ਰਮਿੰਦਗੀ ਹੁੰਦੀ ਹੈ। ਇੱਕ ਦੀਪ ਨੇ ਬੜਾ ਸੋਹਣਾ ਲਿਖਿਆ, ਸਿੱਖ ਦਾ ਸਿਰ ਬਣਿਆ ਨਹੀਂ ਝੁਕਣ ਖਾਤਰ, ਇਹ ਤਾਂ ਬਣਿਆ ਨਾਮ ਖੁਮਾਰੀਆਂ ਲਈ, ਦੋਹਾਂ ਗੱਲਾਂ ਲਈ ਸਿੱਖ ਦਾ ਸਿਰ ਬਣਿਆ, ਆਰਿਆਂ ਲਈ ਜਾਂ ਸਰਦਾਰੀਆਂ ਲਈ। ਸੱਚਮੁੱਚ ਸਰਦਾਰੀ ਠੰਡੇ ਬੁਰਜ ਵਿੱਚੋਂ ਮਾਤਾ ਗੁਜਰੀ ਜੀ ਨੇ ਸਾਡੀ ਝੋਲੀ ਪਾਈ ਸੀ। ਸੋ ਤੁਸੀਂ ਵੇਖ ਸਕਦੇ ਹੋ ਇੱਕ ਇੱਕ ਤਸਵੀਰ ਦੇ ਵਿੱਚ, ਮਹਾਰਾਜ, ਇੱਕ ਇੱਕ ਤਸਵੀਰ ਦੇ ਵਿੱਚ ਸਿੱਖ ਇਤਿਹਾਸ ਨੂੰ ਬੜੇ ਸੋਹਣੇ ਢੰਗ ਦੇ ਨਾਲ ਦਰਸਾਇਆ ਗਿਆ। ਇੱਥੇ ਵਿਸ਼ੇਸ਼ ਕਰਕੇ ਸੰਗਤਾਂ ਜਿਹੜੀਆਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਲਈ ਆ ਰਹੀਆਂ ਨੇ, ਉਹ ਬਕਾਇਦਾ ਇਸ ਅਜਾਇਬ ਘਰ ਦਾ ਲਾਹਾ ਲੈ ਰਹੀਆਂ ਨੇ, ਕਿਉਂਕਿ ਇਸ ਅਜਾਇਬ ਘਰ ਦੇ ਵਿੱਚ ਉਹ ਇਤਿਹਾਸ ਦਰਸਾਇਆ ਗਿਆ ਜਿਹੜਾ ਇਤਿਹਾਸ ਅਸੀਂ ਕਿਤਾਬਾਂ 'ਚ ਪੜ੍ਹਦੇ ਹਾਂ, ਜਿਹੜਾ ਇਤਿਹਾਸ ਸਾਨੂੰ ਗੁਰੂ ਘਰਾਂ ਵਿੱਚ ਸੁਣਾਇਆ ਜਾਂਦਾ ਹੈ, ਜਿਹੜਾ ਇਤਿਹਾਸ ਸੁਣ ਕੇ ਜਿਸ ਵਿਰਸੇ ਨਾਲ ਅਸੀਂ ਜੁੜ ਰਹੇ ਹਾਂ, ਜਿਸ ਵਿਰਾਸਤ ਨਾਲ ਅਸੀਂ ਜੁੜਦੇ ਹਾਂ, ਕਿਵੇਂ ਜਦੋਂ ਇਤਿਹਾਸ ਦੇ ਅੱਗੇ ਪੰਨੇ ਫਰੋਲਦੇ ਹਾਂ ਤੇ ਮਾਤਾ ਗੁਜਰੀ ਦੇ ਕੋਲ ਮੋਤੀ ਮਹਿਰਾ ਆਉਂਦਾ, ਜਿਹਦੇ ਬਾਰੇ ਇਤਿਹਾਸ ਵਿੱਚ ਪੰਕਤੀ ਵੀ ਮੌਜੂਦ ਹੈ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਤਾਈਂ ਦੁੱਧ ਪਿਲਾਇਆ। ਦੁੱਧ ਛਕਾਉਣ ਦੀ ਸੇਵਾ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਮੋਤੀ ਮਹਿਰਾ ਨੇ ਕੀਤੀ। ਪਰੰਤੂ ਜਦੋਂ ਮੋਤੀ ਮਹਿਰਾ ਵੱਲੋਂ ਇਹ ਸੇਵਾ ਕੀਤੀ ਗਈ ਤੇ ਉਸ ਨੂੰ ਸੇਵਾ ਦਾ ਕੋਈ ਵੀ ਹੰਕਾਰ ਨਹੀਂ ਸੀ। ਉਹ ਝੋਲੀ ਅੱਡ ਕੇ ਸੇਵਾ ਕਰ ਰਿਹਾ, ਮਾਤਾ ਜੀ ਦੀ ਖੁਸ਼ੀ ਲੈ ਰਿਹਾ, ਸਾਹਿਬਜ਼ਾਦਿਆਂ ਦੀ ਖੁਸ਼ੀ ਲੈ ਰਿਹਾ। ਹਾਲਾਂਕਿ ਮੋਤੀ ਮਹਿਰਾ ਦਾ ਪੂਰਾ ਪਰਿਵਾਰ ਸ਼ਹੀਦ ਕਰ ਦਿੱਤਾ ਗਿਆ, ਪੂਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਸੇ ਨੂੰ ਨਹੀਂ ਛੱਡਿਆ ਹਕੂਮਤ ਨੇ, ਮੁਗਲ ਹਕੂਮਤ ਨੇ। ਪਰੰਤੂ ਫਿਰ ਵੀ ਅੱਜ ਮੋਤੀ ਮਹਿਰਾ ਆਪਣਾ ਨਾਮ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਸਦਾ ਵਾਸਤੇ ਅਮਰ ਕਰ ਗਿਆ। ਆਓ ਅਸੀਂ ਵੇਖਦੇ ਹਾਂ, ਜਿਹੜੀ ਤਸਵੀਰ ਵੇਖ ਰਹੇ ਹਾਂ, ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਜਾਣ ਤੋਂ ਪਹਿਲਾਂ ਮਾਤਾ ਗੁਜਰੀ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੂੰ ਅਸ਼ੀਰਵਾਦ ਦਿੰਦੇ ਹੋਏ ਸਿੱਖਿਆਵਾਂ ਰਾਤ ਸਾਰੀ ਦਿੰਦੇ ਰਹੇ ਤੇ ਜਾਣ ਲੱਗੇ ਅਸ਼ੀਰਵਾਦ ਦੇ ਰਹੇ ਨੇ, ਬੱਚਿਓ ਘਬਰਾਇਓ ਨਾ, ਤੁਸੀਂ ਇੱਕ ਗੱਲ ਚੇਤੇ ਰੱਖਿਓ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ। ਬਸ ਇੱਕ ਗੱਲ ਤੁਸੀਂ ਚੇਤੇ ਰੱਖਿਓ, ਤੁਹਾਡੇ ਬਾਪੂ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਸੱਚਮੁੱਚ ਇਹੋ ਜਿਹੀਆਂ ਸਿੱਖਿਆਵਾਂ ਜਦੋਂ ਮਾਤਾ ਜੀ ਨੇ ਠੰਡੇ ਬੁਰਜ ਦਿੱਤੀਆਂ ਹੋਣੀਆਂ, ਤਾਂ ਹੀ ਸਾਹਿਬਜ਼ਾਦੇ ਜਦੋਂ ਸੂਬੇ ਦੀ ਕਚਹਿਰੀ ਵਿੱਚ ਜਾਂਦੇ ਨੇ ਤੇ ਪਹਿਲੇ ਸਿਰ ਝੁਕਾਉਣ ਦੀ ਥਾਂ ਤੇ ਨੋਕਦਾਰ ਜੁੱਤੀ ਅੱਗੇ ਕੱਢਦੇ ਨੇ। ਇੱਕ ਐਲਾਨ ਸੀ, ਇੱਕ ਨਜ਼ਾਰਾ ਬੰਨ੍ਹ ਦਿੱਤਾ ਸੂਬੇ ਦੀ ਕਚਹਿਰੀ 'ਚ ਕਿ ਤੇਰੇ ਰਾਜ ਨੂੰ ਅਸੀਂ ਜੁੱਤੀ ਦੀ ਨੋਕ ਤੇ ਅੱਗੇ ਲੈ ਕੇ ਜਾਵਾਂਗੇ। ਸੱਚਮੁੱਚ ਹੋਇਆ ਵੀ ਇਸੇ ਤਰ੍ਹਾਂ। ਤੇ ਜਦੋਂ ਜੁੱਤੀ ਦੀ ਨੋਕ, ਜੁੱਤੀ ਪਹਿਲਾਂ ਅੱਗੇ ਕੀਤੀ, ਕਚਹਿਰੀ ਦਾ ਜੋ ਦਰਵਾਜ਼ਾ ਬੰਦ ਸੀ, ਚਾਲ ਚੱਲੀ ਸੀ ਕਿ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਸਿਰ ਝੁਕਾਉਣ ਦੀ ਖਾਤਰ ਝੁਕ ਜਾਣਗੇ, ਅਸੀਂ ਆਖਾਂਗੇ ਸਾਹਿਬਜ਼ਾਦੇ ਝੁਕ ਗਏ। ਪਰੰਤੂ ਉਹ ਸਾਹਿਬਜ਼ਾਦੇ ਜਿਨ੍ਹਾਂ ਨੂੰ ਦਾਦੀ ਮਾਂ ਦੀ ਗੁੜ੍ਹਤੀ ਮਿਲੀ ਸੀ, ਜਿਨ੍ਹਾਂ ਨੂੰ ਦਾਦੀ ਮਾਂ ਦੀ ਸਿੱਖਿਆਵਾਂ ਮਿਲੀਆਂ ਸੀ, ਉਹ ਸਿਰ ਝੁਕਾਉਣ ਦੀ ਬਜਾਏ ਆਪਣੇ ਪੈਰ ਆਪਣੀ ਜੁੱਤੀ ਅੱਗੇ ਕੀਤੀ ਤਾਂ ਜੋ ਵਜ਼ੀਰ ਖਾਨ ਨੂੰ ਪਤਾ ਲੱਗ ਜਾਵੇ। ਤੇ ਜਾਂਦੇ ਸਾਰ ਹੀ ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਫਤਿਹ ਗਜਾ ਦਿੱਤੀ, ਕਹਿ ਦਿੱਤਾ ਅੱਜ ਅਸੀਂ ਜੇਕਰ ਇੱਥੇ ਆਏ ਹਾਂ ਤੇ ਫਤਿਹ ਵੀ ਅਕਾਲ ਦੀ ਹੈ, ਉਹ ਅਕਾਲ ਜਿਹੜਾ ਖਾਲਸੇ ਤੋਂ ਉਤਪੰਨ ਹੋਇਆ ਸੀ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਤੁਸੀਂ ਵੇਖ ਸਕਦੇ ਹੋ ਜਿੱਤ ਤੇ ਫਤਿਹ ਅਸੀਂ ਆਮ ਕਹਿੰਦੇ ਹਾਂ, ਹਰ ਆਰੰਭਤਾ ਸਾਡੀ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਉਹੀ ਫਤਿਹ ਸੀ ਜਿਹੜੀ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਗਜਾਈ ਸੀਗੀ ਤੇ ਸੂਬਾ ਵੀ ਦੰਗ ਰਹਿ ਗਿਆ। ਤੇ ਉਹਨੇ ਆਖਿਆ ਸੀ ਇਹ ਤੁਹਾਡਾ ਅਨੰਦਪੁਰ ਦਾ ਕਿਲ੍ਹਾ ਨਹੀਂ, ਇਹ ਤੁਹਾਡੇ ਅਨੰਦਪੁਰ ਦੇ ਮਹਿਲ ਨਹੀਂ, ਇਹ ਮੇਰੀ ਕਚਹਿਰੀ ਹੈ। ਤੇ ਸਾਹਿਬਜ਼ਾਦਿਆਂ ਨੇ ਬੜਾ ਮੰਨ ਕੇ ਆਖਿਆ ਸੀ ਕਿ ਸਾਨੂੰ ਦਾਦੀ ਮਾਂ ਨੇ ਸਾਰੀ ਰਾਤ ਫਤਿਹ ਹੀ ਸਿਖਾਈ ਹੈ ਤੇ ਅਸੀਂ ਫਤਿਹ ਯਾਬ ਉੱਤੇ ਇੱਥੇ ਆਵਾਂਗੇ। ਸੋ ਸੱਚਮੁੱਚ ਬੜਾ ਮਾਣ ਹੁੰਦਾ ਸਾਨੂੰ ਆਪਣੇ ਇਤਿਹਾਸ ਤੇ ਆਪਣੇ ਵਿਰਸੇ ਤੇ, ਜਦੋਂ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਬਾਤਾਂ, ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਸਾਡੇ ਅੱਜ ਦੇ ਬੱਚਿਆਂ ਤੱਕ ਪਹੁੰਚਣਗੀਆਂ ਤੇ ਬੜਾ ਮਾਣ, ਬੜਾ ਫਖਰ ਮਹਿਸੂਸ ਹੋਵੇਗਾ ਕਿ ਸਾਡਾ ਇਤਿਹਾਸ ਬੋਲਦਾ ਹੈ, ਸਾਡਾ ਵਿਰਸਾ ਬੋਲਦਾ ਹੈ। ਤਾਂ ਇੱਕ ਅਦੀਬ ਨੇ ਬੜਾ ਸੋਹਣਾ ਲਿਖਿਆ, ਉਠੇ ਪੰਥ ਖਾਲਸਾ ਹੋਸ਼ ਮੇ ਆ ਔਰ ਨਬਜ਼ ਪਹਿਚਾਨ ਜ਼ਮਾਨੇ ਕੀ, ਯਹਾਂ ਹਰ ਕੋਈ ਆਪਣੇ ਦਾਅ ਪੇ ਹੈ, ਸੱਚ ਬਾਤ ਕਹੂੰ ਮਨ ਭਾਨੇ ਕੀ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ। ਜੀ ਹਾਂ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਗੁਰੂ ਦੇ ਲਾਲਾਂ ਨੂੰ ਠੰਡੇ ਬੁਰਜ ਵਿੱਚ ਕੈਦ ਜਦੋਂ ਮੁਗਲ ਹਕੂਮਤ ਵੱਲੋਂ ਰੱਖਿਆ ਗਿਆ ਸੀ ਤਾਂ ਗਰਮ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ, ਤੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਬਾਬਾ ਮੋਤੀ ਰਾਮ ਮਹਿਰਾ ਸੁਸ਼ੋਭਿਤ ਹੈ ਤੇ ਉਹਨਾਂ ਦੇ ਸੰਬੰਧੀ ਅਸੀਂ ਗੱਲ ਕਰਾਂਗੇ ਜੋ ਟਰਸਟ ਬਣਿਆ, ਟਰਸਟ ਦੇ ਚੇਅਰਮੈਨ ਨਿਰਮਲ ਸਿੰਘ ਜੀ ਨਾਲ। ਹਾਂਜੀ ਸਰ, ਸ਼ਹੀਦੀ ਜੋੜ ਮੇਲ ਮੌਕੇ ਹਰੇਕ ਸਾਲ ਵਿਸ਼ੇਸ਼ ਪ੍ਰੋਗਰਾਮ ਉਲੀਕੇ ਜਾਂਦੇ ਹਨ ਤੇ ਇੱਥੋਂ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਵਿਖੇ ਕੀ ਕੀ ਪ੍ਰੋਗਰਾਮ ਕੀਤੇ ਜਾਂਦੇ ਹਨ ਸ਼ਹੀਦੀ ਦਿਹਾੜਿਆਂ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਇਹ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੋਈ ਸਾਨੀ ਨਹੀਂ ਹੋ ਸਕਦਾ, ਲੇਕਿਨ ਉਹਨਾਂ ਦੇ ਉਹਨਾਂ ਦੇ ਸੇਵਕ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਬੜੀ ਮਹਾਨ ਕੁਰਬਾਨੀ ਆ, ਉਹਨਾਂ ਨੂੰ ਸੰਬੰਧਿਤ ਇਹ ਯਾਦਗਾਰ ਗੁਰਦੁਆਰਾ ਜਿਹੜਾ, ਜਿੱਥੇ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਇਆ ਸੀਗਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀਆਂ ਨੇ ਤੇ ਉਹਨਾਂ ਮਹਾਨ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ।
ਦਿਨੋਂ ਦਿਨ ਦਿਨ ਦੀਵਾਨ ਸਜਾਏ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਅੱਗੇ ਤੇ ਗਰਮ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ, ਤੇ ਸੰਗਤਾਂ ਕਿੰਨੀ ਕੁ ਸ਼ਰਧਾ ਪੂਰਵਕ ਫਤਿਹਗੜ੍ਹ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ?
ਮੈਂ ਸਮਝਦਾ ਸ਼ਰਧਾ ਦਾ ਤੇ ਸੰਗਤਾਂ ਦੇ ਸ਼ਰਧਾ ਦਾ ਤਾਂ ਕੋਈ ਟਿਕਾਣਾ ਨਹੀਂ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ। ਮੈਂ ਇਹ ਗੱਲ ਜਦੋਂ ਪਿਛਲੇ ਸਮੇਂ ਅਸੀਂ ਆਪਣੇ ਟਰਸਟ ਵੱਲੋਂ, ਗੁਰਦੁਆਰੇ ਵੱਲੋਂ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੀ ਵਾਸਤੇ ਲੰਗਰ, ਪਿਛਲੇ ਸਮੇਂ ਲੰਗਰ, ਦੁੱਧ ਦਾ ਲੰਗਰ ਜਿਹੜਾ ਅਟੁੱਟ ਲਗਾਤਾਰ ਵਰਤਦਾ ਜਾ ਰਿਹਾ, ਉਹਦੇ ਵਾਸਤੇ ਅਸੀਂ ਵਿਸ਼ੇਸ਼ ਉਪਰਾਲੇ ਕੀਤੇ ਹੁੰਦੇ ਆ ਸਾਡੇ ਜੀ।
ਤੇ ਹੋਰ ਅਗਲੇ ਭਵਿੱਖ ਦੇ ਵਿੱਚ ਕੀ ਤੁਸੀਂ ਪ੍ਰੋਗਰਾਮ ਉਲੀਕੇ ਨੇ ਜੀ?
ਅਸੀਂ ਸਭ ਤੋਂ ਮੇਨ ਭਵਿੱਖ ਤੇ ਸਾਡਾ ਇਹ ਆ ਕਿ ਸਾਡੀ ਜਿਹੜੀ ਜਿੱਥੇ ਸਾਡੀ ਕਮਿਊਨਿਟੀ ਦੀ ਆਸ ਆ, ਉੱਥੇ ਲੋਕਾਂ ਦੀ ਬਹੁਤ ਵੱਡੀ ਆਸਥਾ ਵਾ ਕਿ ਇੰਨੀ ਵੱਡੀ ਮਹਾਨ ਕੁਰਬਾਨੀ ਜੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਸਾਨੀ ਨਹੀਂ ਹੋ ਸਕਦਾ, ਲੇਕਿਨ ਉਹਨਾਂ ਦੇ ਸੇਵਕ ਜਿਹੜੇ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ, ਉਸ ਸੇਵਾ ਦੇ ਬਦਲੇ ਸੇਵਾ ਕਹਿ ਦੇਣਾ ਕਿ ਦੁੱਧ ਛਕਾਇਆ ਜੀ, ਉਸ ਦੁੱਧ ਦੀ ਸੇਵਾ ਕਿੰਨੀ ਕੀਮਤ ਚੁਕਾਉਣੀ ਪਈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਆਪਣੇ ਸਾਢੇ ਚਾਰ ਸਾਲ ਦਾ ਬੱਚਾ, ਉਹਨਾਂ ਦੀ ਬਜ਼ੁਰਗ ਮਾਤਾ, ਧਰਮ ਪਤਨੀ ਤੇ ਖੁਦ ਆਪ ਉਹ ਕੁਲਹਾੜੀ 'ਚ ਪੀੜ ਕੇ, ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਉਸ ਮਹਾਨ ਸ਼ਹੀਦ ਦੀ ਦੁੱਧ ਪਿਲਾਉਣ ਦੀ ਕੀਮਤ ਆ। ਮੈਂ ਕਹਿੰਦਾ ਦੁਨੀਆ ਦੇ ਵਿੱਚ ਐਸੀ ਕਿਤੇ ਮਿਸਾਲ ਨਹੀਂ ਸਕਦੀ, ਇੰਨਾ ਕੀਮਤੀ ਦੁੱਧ ਕੋਈ ਦੁਨੀਆ 'ਚ ਕੋਈ ਵੇਖਿਆ ਨਹੀਂ ਹੋਣਾ ਕਿ ਜਿਹੜੇ ਦੁੱਧ ਦੀ ਖਾਤਰ ਇੰਨੀਆਂ ਵੱਡੀਆਂ ਜਾਨਾਂ ਦੇਣੀਆਂ ਪਈਆਂ।
ਤੇ ਸੰਗਤਾਂ ਨੂੰ ਦਰਸ਼ਨ ਕਰਾਉਣਾ ਚਾਹੁੰਦੇ ਹਾਂ। ਇਹ ਉਹ ਪਵਿੱਤਰ ਸਾਹਿਬਜ਼ਾਦਿਆਂ ਦੇ ਗਲਾਸ ਹਨ ਜਿਨ੍ਹਾਂ ਵੱਲ- ਜਿਨ੍ਹਾਂ ਵਿੱਚ ਸਾਹਿਬਜ਼ਾਦਿਆਂ ਵੱਲੋਂ ਦੁੱਧ ਪੀਤਾ ਗਿਆ, ਤੇ ਸੰਗਤ ਅੱਜ ਇਹਨਾਂ ਗਲਾਸਾਂ ਦੇ ਦਰਸ਼ਨ ਕਰ ਰਹੀਆਂ ਹਨ ਅਤੇ ਇਹਨਾਂ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਦੇ ਨਾਲ ਨਾਲ ਬਾਬਾ ਮੋਤੀ ਰਾਮ ਮਹਿਰਾ ਦੇ ਸ- ਸਥਾਨ ਤੇ ਵੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਵੀ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਦੀਆਂ ਹਨ। Jagdev Singh, P T C news, Fatehgarh Sahib.
ਹਉ ਕੁਰਬਾਨ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਪੱਚੀ, ਛੱਬੀ, ਸਤਾਈ ਦੀ ਜੋ ਸ਼ਹੀਦੀ ਸਭਾ ਸੀ, ਉਸ ਸੰਬੰਧ ਵਿੱਚ ਅਖੀਰਲੇ ਦਿਨ ਵਿਸ਼ੇਸ਼ ਕਰਕੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ। ਇਹ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ ਹੈ। ਇਸ ਨਗਰ ਕੀਰਤਨ ਵਿੱਚ ਸਕੂਲੀ ਬੱਚੇ ਗੱਤਕੇ ਦੇ ਜ਼ੋਰ ਦਿਖਾਉਂਦੇ ਨੇ, ਇੱਕ ਨਹੀਂ ਅਨੇਕਾਂ ਹੀ ਸ਼ਬਦ ਚੌਂਕੀ ਜਥੇ ਹੁੰਦੇ ਨੇ। ਸੋ ਨਗਰ ਕੀਰਤਨ ਵਿੱਚ ਵਿਸ਼ੇਸ਼ ਖਿੱਚ ਦਾ ਕੇਂਦਰ ਹੁੰਦੀ ਹੈ ਪਾਲਕੀ ਸਾਹਿਬ। ਪਾਲਕੀ ਸਾਹਿਬ ਤਿਆਰ ਕੀਤੀ ਜਾਂਦੀ ਹੈ, ਪਰੰਤੂ ਮੌਜੂਦਾ ਸਮੇਂ ਪਾਲਕੀ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿਵੇਂ ਸੇਵਾਦਾਰ ਲੱਗੇ ਨੇ। ਪਾਲਕੀ ਸਾਹਿਬ ਨੂੰ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਧੋਇਆ ਜਾ ਰਿਹਾ ਹੈ, ਸਾਫ਼ ਕੀਤਾ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਕੱਲ ਕੱਲ ਦਾ ਜੋ ਦਿਨ ਹੋਵੇਗਾ, ਸਵੇਰੇ ਅੰਮ੍ਰਿਤ ਵੇਲੇ ਪਾਲਕੀ ਸਾਹਿਬ ਦੀ ਸੇਵਾ, ਪਾਲਕੀ ਸਾਹਿਬ ਨੂੰ ਸਜਾਉਣਾ ਸ਼ੁਰੂ ਕਰ ਦਿੱਤਾ ਜਾਵੇਗਾ ਅਤੇ ਤਕਰੀਬਨ ਨੌ ਕੁ ਵਜੇ ਸਵੇਰੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਨਗਰ ਕੀਰਤਨ ਆਰੰਭ ਹੁੰਦਾ, ਜੋ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਲਿਜਾਇਆ ਜਾਂਦਾ ਹੈ। ਇਹ ਉਹੀ ਪਾਲਕੀ ਸਾਹਿਬ ਹੈ ਜਿਹਨੂੰ ਸਜਾ ਕੇ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ, ਪੰਥ ਦੀਆਂ ਨਾਮਵਰ ਸ਼ਖਸੀਅਤਾਂ, ਪੰਜ ਸਿੰਘ ਸਾਹਿਬਾਨ ਅਤੇ ਇਸ ਤੋਂ ਇਲਾਵਾ ਪੰਥਕ ਸ਼ਖਸੀਅਤਾਂ ਵੀ ਇਸੀ ਪਾਲਕੀ ਸਾਹਿਬ ਦੇ ਵਿੱਚ ਸੁਭਾਇਮਾਨ ਹੋ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚਦੀਆਂ ਨੇ। ਸੋ ਤੁਸੀਂ ਵੇਖ ਸਕਦੇ ਹੋ, ਇਹ ਪਾਲਕੀ ਸਾਹਿਬ ਕੱਲ ਨਗਰ ਕੀਰਤਨ ਤੋਂ ਦਿਖਾਈ ਦਿੱਤੀ ਜਾਵੇਗੀ। ਇਹ ਪਾਲਕੀ ਸਾਹਿਬ ਪੂਰਨ ਤੌਰ ਤੇ ਫੁੱਲਾਂ ਦੇ ਨਾਲ ਸਜਾਈ ਜਾਂਦੀ ਹੈ। ਅੱਜ ਵੀ ਸੇਵਾਦਾਰ ਬੜੇ ਚਾਅ ਦੇ ਨਾਲ, ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਸਾਡੇ ਨੌਜਵਾਨ ਵੀਰ ਬੜੇ ਚਾਅ ਦੇ ਨਾਲ, ਬੜੇ ਜਾਹੋ ਜਲਾਲ ਦੇ ਨਾਲ ਪਾਲਕੀ ਸਾਹਿਬ ਨੂੰ ਧੋਣ ਦੀ ਸੇਵਾ ਕਰ ਰਹੇ ਨੇ, ਤਾਂ ਜੋ ਪਾਲਕੀ ਸਾਹਿਬ ਧੋਣ ਤੋਂ ਬਾਅਦ ਪਾਲਕੀ ਸਾਹਿਬ ਨੂੰ ਫੁੱਲਾਂ ਦੇ ਨਾਲ ਸਜਾਇਆ ਜਾਵੇ। ਇਹ ਵੀ ਕਿਹਾ ਜਾਂਦਾ ਹੈ ਪੁਰਾਤਨ ਬਜ਼ੁਰਗਾਂ ਤੋਂ ਕਿ ਜਿਹੜੀ ਪਾਲਕੀ ਸਾਹਿਬ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਰੂਪ ਵਿੱਚ ਜਾਂਦੀ ਹੈ, ਨਗਰ ਕੀਰਤਨ ਜੋਤੀ ਸਰੂਪ ਪਹੁੰਚਦਾ ਹੈ, ਇਹ ਉਸੇ ਤਰ੍ਹਾਂ ਦਾ ਮੰਜ਼ਰ ਹੁੰਦਾ ਹੈ ਜਿਵੇਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਸੰਸਕਾਰ ਦੇ ਵਾਸਤੇ ਗੁਰਦੁਆਰਾ ਜੋਤੀ ਸਰੂਪ ਲਿਜਾਇਆ ਜਾਂਦਾ ਸੀ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਤੁਸੀਂ ਵੇਖ ਸਕਦੇ ਹੋ ਕਿਵੇਂ ਪੂਰੇ ਜਾਹੋ ਜਲਾਲ ਦੇ ਨਾਲ ਸੇਵਾਦਾਰ, ਸਾਡੀਆਂ ਸਤਿਕਾਰਯੋਗ ਮਾਤਾਵਾਂ ਪਾਲਕੀ ਸਾਹਿਬ ਧੋਣ ਤੇ ਸੇਵਾ ਤੇ ਲੱਗੀਆਂ ਨੇ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ। ਆਓ ਸਾਰੇ ਰਲ ਕੇ ਗੁਰੂ ਦਾ ਗਿਆਨ ਲਈਏ ਤੇ ਗੁਰਮਤਿ ਗਿਆਨ ਦਾ ਪੇਪਰ ਦਈਏ ਅਤੇ ਸਨਮਾਨ ਪ੍ਰਾਪਤ ਕਰੀਏ। ਸੱਚਮੁੱਚ ਗੁਰਮਤਿ ਗਿਆਨ ਸਭਾ ਦੇ ਵੱਲੋਂ ਜੋ ਛੇਹਰਟੇ ਅੰਮ੍ਰਿਤਸਰ ਦੀ ਸਭਾ ਹੈ, ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਉਪਰਾਲਾ ਇੱਕੋ ਮਕਸਦ ਹੈ ਕਿ ਅਸੀਂ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ ਜੋੜ ਸਕੀਏ। ਸਾਡੀ ਆਉਣ ਵਾਲੀ ਪਨੀਰੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮੌਜੂਦਾ ਸਮੇਂ ਸਾਡੇ ਸਿੱਖ ਇਤਿਹਾਸ ਕੌਣ ਨੇ, ਗੁਰੂ ਇਤਿਹਾਸ ਕੌਣ ਨੇ, ਉਹਨਾਂ ਬਾਰੇ ਪਤਾ ਲੱਗ ਸਕੇ। ਵਰਨਾ ਅੱਜ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਸਾਡੇ ਵਿਦਵਾਨਾਂ ਨੇ, ਕਲਮਾਂ ਬੋਲਦੀਆਂ ਪਈਆਂ ਨੇ, ਤਿਫਲ ਸੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ, ਦੂਧ ਤੋਂ ਡਿੱਬੇ ਕਾ ਹੈ, ਤਾਲੀਮ ਹੈ ਸਰਕਾਰ ਕੀ। ਧੰਨਤਾ ਦੇ ਯੋਗ ਨੇ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਉਪਰਾਲਾ ਕਰ ਰਹੀਆਂ ਨੇ ਕਿ ਅਸੀਂ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ, ਗੁਰਮਤਿ ਨਾਲ ਜੋੜੀਏ। ਮੈਂ ਗੱਲ ਕਰਾਵਾਂਗਾ ਇਸ ਸਭਾ ਦੇ ਮੁਖੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜ਼ਿਹਨ 'ਚ ਖਿਆਲ ਆਇਆ ਕਿ ਅਸੀਂ ਜਿਹੜਾ ਸਾਹਿਬਜ਼ਾਦਿਆਂ ਦੀ ਧਰਤੀ ਤੇ ਇਕੱਠ ਹੋਵੇਗਾ, ਅਸੀਂ ਸੰਗਤਾਂ ਤੱਕ ਗੁਰਮਤਿ ਗਿਆਨ ਦੀ ਗੱਲ ਪਹੁੰਚਾਣੀ ਹੈ?
ਇਹ ਜੈ ਹਿੰਦ ਕੀ ਜੀ, ਸਾਡੇ ਕਹਿ ਸਕਦੇ ਆ ਇੰਗਲਿਸ਼ ਵਿੱਚ ਆ ਸ਼ਬਦ ਹੈ ਡੀ ਐਨ ਏ। ਸਿੱਖ ਕੌਮ ਦੇ ਅਸੀਂ ਵਾਰਸ ਹੋਣ ਦੇ ਨਾਤੇ ਸਾਡੇ ਡੀ ਐਨ ਏ ਦੇ ਵਿੱਚ ਇਹ ਸੈਂਸ ਹੈਗੀ ਆ ਵੀ ਅਸੀਂ, ਮੈਂ ਆਪਣੀ ਗੱਲ ਕਰਾਂ ਤੇ ਮੈਂ ਜਦੋਂ ਸੁਰਤ ਸੰਭਲੀ ਸੀ ਉੱਨੀ ਸੌ ਅਠੱਤਰ ਤੋਂ ਇਸ ਮੁਕੱਦਸ ਸਥਾਨ ਤੇ ਆ ਰਿਹਾ, ਪਰ ਹੁਣ ਜਦੋਂ ਸਮੇਂ ਨੇ ਕਰਵਟ ਲਈ ਹੈ ਤੇ ਦਾਸ ਨੇ ਇੱਕ ਸਭਾ ਬਣਾਈ ਹੈ, ਗੁਰਮਤਿ ਗਿਆਨ ਸਭਾ, ਜੋ ਸਾਰੇ ਸਹਿਯੋਗੀ ਵੀਰ, ਕੋਈ ਡਾਕਟਰ ਸਾਹਿਬ ਹੈ, ਕੋਈ ਪ੍ਰਿੰਸੀਪਲ ਹੈ, ਕੋਈ ਪ੍ਰੋਫੈਸਰ ਹੈ, ਸਾਰੇ ਆਪੋ ਆਪਣੀ ਕਿਰਤ ਕਰਦੇ ਆ। ਅਸੀਂ ਆਪਣੇ ਇਲਾਕੇ ਦੇ ਵਿੱਚ ਜਾਂ ਜਿੱਥੇ ਵੀ ਵੱਡੇ ਵੱਡੇ ਸਮਾਗਮ ਹੁੰਦੇ ਨੇ ਤੇ ਉੱਥੇ ਸਾਡਾ ਮਾਟੋ ਹੈ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਇਹ ਹੋਕਾ ਦਿੰਦੀ ਗੁਰਮਤਿ ਗਿਆਨ ਸਭਾ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਜਿੱਥੇ ਆਪ ਆਈ ਹੈ ਤੇ ਨਾਲ ਨਾਲ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਲਿਟਰੇਚਰ ਅਤੇ ਸਵਾਲ ਜਵਾਬ ਦਾ ਪੇਪਰ ਲੈ ਕੇ ਆਏ ਆ, ਤੇ ਜਿਹੜਾ ਅਸੀਂ ਪਿਛਲੇ ਸਾਲ ਵੀ ਲੈ ਕੇ ਆਏ ਸੀ ਤੇ ਹੁਣ ਵੀ ਲੈ ਕੇ ਆਏ ਆ, ਤੇ ਉਹ ਪੇਪਰ ਦੇ ਵਿੱਚ ਇਹਨਾਂ ਮਹਾਨ ਸ਼ਹੀਦਾਂ ਦੀ ਦਾਸਤਾਨ ਨੂੰ ਯਾਦ ਕਰਦੇ ਆ ਸਵਾਲ ਜਵਾਬ ਨੇ ਆਪਸ਼ਨਲ। ਉਹ ਆਪਸ਼ਨਲ ਸਵਾਲ ਜਵਾਬ ਦੇ ਵਿੱਚ ਜਦੋਂ ਵਿਦਿਆਰਥੀ ਜਾਂ ਸੰਗਤ ਪੇਪਰ ਭਰਦਾ ਤੇ ਉਹਨੂੰ ਫਿਰ ਅਸੀਂ ਬਾਅਦ ਚ ਲਿਟਰੇਚਰ ਦੇ ਰੂਪ ਵਿੱਚ ਸਨਮਾਨ ਕਰਦੇ ਆ, ਜਾਂ ਸਾਡੇ ਕੋਲ ਮੈਡਲ ਨੇ, ਜਾਂ ਉਹਨੂੰ ਹੋਰ ਚੀਜ਼ਾਂ ਦੇ ਨਾਲ ਜਿਸ ਤਰ੍ਹਾਂ ਵੀ ਉਹ ਚਾਹਵੇ ਖੁਸ਼ ਹੋ ਕੇ ਜਾਵੇ ਉਹਨੂੰ ਸਨਮਾਨ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਕਿ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਸਾਡੀ ਗੁਰਮਤਿ ਗਿਆਨ ਸਭਾ ਦੇ ਰਹੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਇਹ ਸੋਚ ਹੋਣੀ ਚਾਹੀਦੀ ਹੈ ਸਾਡੀਆਂ ਸਭਾ ਸੁਸਾਇਟੀਆਂ ਦੀ ਕਿ ਅਸੀਂ ਘਰ ਘਰ ਵਿੱਚ ਗੁਰਮਤਿ ਗਿਆਨ ਦੇ ਦੀਪ ਜਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ।